ਸਤਿ ਸ਼੍ਰੀ ਅਕਾਲ ਜੀ, babushahi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਜੋਤ ਕੌਰ ਸਿੱਧੂ। ਅੱਜ ਜਿਹੜੇ ਮੁੱਦੇ ਤੇ ਗੱਲ ਕਰਾਂਗੇ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਸਭ ਦੀ ਨਜ਼ਰ ਟਿਕੀ ਹੋਈ ਸੀ ਕਿ ਜਦੋਂ ਸੀਐਮ ਮਾਨ ਸ੍ਰੀ ਅਕਾਲ ਤਖਤ ਸਾਹਿਬ ਪਹੁੰਚਣਗੇ ਤਾਂ ਉਸ ਵੇਲੇ ਕਿਸ ਤਰ੍ਹਾਂ ਦੀ ਸਥਿਤੀ ਹੋਏਗੀ, ਕੀ ਕੁਝ ਨਿਕਲ ਕੇ ਬਾਹਰ ਆਏਗਾ। ਸੋ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸੀਐਮ ਮਾਨ ਹੁਣਾਂ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਪਰ ਉਸ ਤੋਂ ਬਾਅਦ ਜਥੇਦਾਰ ਸਾਹਿਬ ਹੁਣਾਂ ਵੱਲੋਂ ਜੋ ਕਾਨਫਰੰਸ ਕੀਤੀ ਗਈ ਹੈ ਉਸ ਨੇ ਚੀਜ਼ਾਂ ਦਾ ਪੁਆਇੰਟ ਆਫ View ਕਾਫੀ ਜ਼ਿਆਦਾ ਬਦਲ ਦਿੱਤਾ ਹੈ। ਇਸ ਤੋਂ ਇਲਾਵਾ ਬੰਗਾ ਦੀ ਜਿਹੜੀ ਕਮੇਟੀ ਹੈ, ਬੰਗਾ ਗੁਰੂ ਘਰ ਦੀ ਕਮੇਟੀ, ਉਹਨਾਂ ਦੇ ਵੱਲੋਂ ਵੀ ਕਾਫੀ ਚੀਜ਼ਾਂ ਨੇ ਜਿਹੜੀਆਂ ਪ੍ਰੈਸ ਕਾਨਫਰੰਸ ਕਰਕੇ ਡਿਸਕਲੋਜ਼ ਕੀਤੀਆਂ ਗਈਆਂ ਨੇ। ਗੱਲ ਆਤਸ਼ੀ ਮਾਮਲੇ ਦੇ ਵਿੱਚ ਵੀ ਕਰਾਂਗੇ, ਜਿਸ ਮਾਮਲੇ 'ਚ ਕੋਰਟ ਨੇ ਉਹ ਵੀਡੀਓ ਸੋਸ਼ਲ ਮੀਡੀਆ ਤੋਂ ਹਟਾਉਣ ਦੇ ਹੁਕਮ ਦੇ ਦਿੱਤੇ ਨੇ। ਗੱਲਬਾਤ ਦੇ ਲਈ ਮੇਰੇ ਨਾਲ ਇਸ ਸਮੇਂ ਸਾਡੇ editor in chief baljitballi ਮੌਜੂਦ ਨੇ। ਬਲਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ ਸ਼ੁਕਰੀਆ ਪ੍ਰਭ।
ਜੀ ਜੀ ਬਿਲਕੁਲ।
ਵਾਕਈ ਅੱਜ ਬਹੁਤ ਅਹਿਮ ਦਿਨ ਹੈ। ਇਹ ਇਹ ਅੱਜ ਦਾ ਦਿਨ ਜਿਹੜਾ ਹੈ ਨਾ, ਇਹ ਪੰਜਾਬ ਦੀ ਤੇ ਸਿੱਖ ਇਤਿਹਾਸ ਦੀ, ਪੰਥ ਦੇ ਇਤਿਹਾਸ ਦੇ ਉਹਦੇ ਵਿੱਚ ਇੱਕ ਅਹਿਮ ਚੈਪਟਰ ਦੇ ਤੌਰ ਤੇ ਗਿਣਿਆ ਜਾਣਾ। ਮਤਲਬ ਇੱਕ ਲਿਖਤੀ ਅੱਗੇ ਨੂੰ ਇਤਿਹਾਸ ਜਦੋਂ ਲਿਖਿਆ ਜਾਏਗਾ ਤਾਂ ਅੱਜ ਦਾ ਦਿਨ ਜਿਵੇਂ ਪਹਿਲਾਂ ਵੀ ਜਿਵੇਂ ਜਦੋਂ ਸੁਰਜੀਤ ਸਿੰਘ ਬਰਨਾਲਾ ਨੂੰ ਸੰਮਨ ਕੀਤਾ ਸੀ ਅਕਾਲ ਤਖਤ 'ਤੇ, ਗਿਆਨੀ ਜੈਲ ਸਿੰਘ ਨੂੰ ਕੀਤਾ, ਬੂਟਾ ਸਿੰਘ ਨੂੰ ਕੀਤਾ, ਮਹਾਰਾਜਾ ਰਣਜੀਤ ਸਿੰਘ ਨੂੰ ਕੀਤਾ, ਸੋ ਅੱਜ ਦਾ ਦਿਨ ਵੀ ਇੱਕ ਵਰਕ ਪ੍ਰੈਜ਼ੈਂਟ ਸੀਐਮ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇ 'ਤੇ ਸੱਦਿਆ ਜਾਣਾ ਤੇ ਉਦੋਂ ਬਾਅਦ ਉਹਦਾ ਜੋ ਘਟਨਾਕ੍ਰਮ ਹੋਇਆ, ਸੋ ਇਸ ਕਰਕੇ ਅੱਜ ਦਾ ਵਾਕਈ ਇਤਿਹਾਸਿਕ ਦਿਨ ਕਹਿ ਸਕਦੇ ਹਾਂ, ਕਿਉਂਕਿ ਇਤਿਹਾਸ 'ਚ ਦਰਜ ਹੋਣਾ ਹੈ ਅੱਜ ਦਾ ਦਿਨ।
ਬਿਲਕੁਲ। ਹੂੰ ਜੀ। ਬਲਜੀਤ ਜੀ, ਗੱਲ ਕਰਦੇ ਹਾਂ ਕਿ ਪੈਂਤੀ ਕੁ ਮਿੰਟ ਕਹਿੰਦੇ ਗੱਲਬਾਤ ਹੈ ਜਿਹੜੀ ਉਹ ਜਥੇਦਾਰ ਸਾਹਿਬ ਤੇ ਸੀਐਮ ਹੁਣਾਂ ਦੇ ਵਿਚਕਾਰ ਚੱਲੀ ਹੈ, ਪੈਂਤੀ ਕੁ ਮਿੰਟ ਆਪਸ ਦੇ ਵਿੱਚ ਵਾਰਤਾਲਾਪ ਹੋਈ ਹੈ। ਉਹ ਪੈਂਤੀ ਮਿੰਟ ਦੇ ਵਿੱਚ ਕੀ ਕੁਝ ਬਾਹਰ ਨਿਕਲਿਆ ਹੈਗਾ, ਉਸ ਦੇ ਵਿੱਚੋਂ ਸੀਐਮ ਮਾਨ ਹੁਣੀ ਵੀ ਬਾਹਰ ਆ ਕੇ ਮੀਡੀਆ ਨਾਲ ਸੰਬੋਧਿਤ ਹੋਏ ਨੇ ਤੇ ਉਸ ਤੋਂ ਬਾਅਦ ਜਥੇਦਾਰ ਸਾਹਿਬ ਹੁਣੀ ਵੀ ਹੋਏ ਨੇ। ਹਾਲਾਂਕਿ ਦੋਨਾਂ ਦੀਆਂ ਗੱਲਾਂ ਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਸ ਜ਼ਰੂਰ ਵੇਖਣ ਨੂੰ ਮਿਲਿਆ। ਗੱਲ ਪਹਿਲਾਂ ਸੀਐਮ ਮਾਨ ਹੁਣਾਂ ਦੀ ਕਰਦੇ ਹਾਂ। ਲਹਿਜ਼ਾ ਬਹੁਤ ਉਹਨਾਂ ਦਾ ਇੱਕ ਸੀਗਾ ਕਿ ਬੜੇ ਆਰਾਮ ਨਾਲ ਗੱਲਬਾਤ ਕਰ ਰਹੇ ਸੀ। ਕੀ ਕਹਿਣਾ ਚਾਹੁੰਦੇ ਹੋ ਸੀਐਮ ਮਾਨ ਹੁਣਾਂ ਵੱਲੋਂ ਦਿੱਤੇ ਬਿਆਨਾਂ ਬਾਰੇ?
ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਦਾ ਜੋ ਜਿਸ ਤਰ੍ਹਾਂ ਉਹ ਨਿਬੜਿਆ, ਜਿਸ ਤਰ੍ਹਾਂ ਉਹ ਪਹਿਲਾਂ ਐਪਰੀਹੈਂਸ਼ਨ ਸੀਗੀਆਂ, ਖਦਸ਼ੇ ਸੀ, ਪਤਾ ਨਹੀਂ ਕੀ ਹੋਏਗਾ, ਕਿੰਨਾ ਤਣਾਅ ਹੋਏਗਾ, ਕਿਸੇ ਆਪਸ 'ਚੋਂ ਕੀ ਹੋਏਗਾ, ਉਹ ਖਦਸ਼ੇ ਸਾਰੇ ਦੂਰ ਹੋ ਗਏ।
ਹੂੰ
ਬਹੁਤ ਹੀ ਸਮੂਥ, ਬਹੁਤ ਹੀ ਸ਼ਾਂਤੀਪੂਰਵਕ, ਆਰਾਮ ਨਾਲ, ਔਰ ਇੱਕ ਤਰ੍ਹਾਂ ਇਹ ਕਹਿ ਲਓ ਕਿ ਸਦਭਾਵਨਾ ਨਾਲ ਅੱਜ ਦਾ ਜਿਹੜਾ ਉਹ ਉਹਨਾਂ ਦੀ ਪੇਸ਼ੀ ਨਿਬੜੀ। ਅਤੇ ਦੋਨਾਂ ਧਿਰਾਂ ਵੱਲੋਂ ਹੀ, ਭਗਵੰਤ ਮਾਨ ਹੋਰਾਂ ਵੱਲੋਂ ਪਹਿਲੀ ਗੱਲ ਤਾਂ ਉਹ ਗ੍ਰੇਸਫੁਲੀ ਪੇਸ਼ ਹੋਏ। ਮਤਲਬ ਉਹਨਾਂ ਨੇ ਜੋ ਜਿਵੇਂ ਕਿਹਾ ਸੀ ਵੀ ਮੈਂ ਤਾਂ ਨੰਗੇ ਪੈਰੀ ਜਾਊਂਗਾ ਅਤੇ ਮੈਨੂੰ ਕੋਈ ਕੋਈ ਨਹੀਂ, ਉਹ ਅਦਬ ਨਾਲ ਗ੍ਰੇਸਫੁਲੀ ਪੇਸ਼ ਹੋਏ। ਪਹਿਲਾਂ ਉਹ ਦਰਬਾਰ ਸਾਹਿਬ ਮੱਥਾ ਟੇਕ ਕੇ ਅਤੇ ਜਥੇਦਾਰ ਅਕਾਲ ਤਖਤ ਨਾਲ ਵੀ ਉਨੀ ਗ੍ਰੇਸ ਨਾਲ ਉਹਨਾਂ ਨੂੰ ਉਹਨਾਂ ਬਾਰੇ ਬੋਲੇ। ਸੋ ਇੱਕ ਤਾਂ ਇਹ ਸੰਤੁਸ਼ਟੀ ਵਾਲੀ ਗੱਲ ਹੈਗੀ ਸਾਡੇ ਵਾਸਤੇ। ਮੈਨੂੰ ਲੱਗਦਾ ਹੈ ਕਿ ਇਹ ਅੱਛਾ
ਮਾਹੌਲ ਸੀ।
ਹਾਂ, ਅੱਛੇ ਮਾਹੌਲ 'ਚ ਹੋਈ। ਦੋਨਾਂ ਨੇ ਕਿਹਾ, ਸੀ ਐਮ ਮਾਨ ਨੇ ਵੀ ਕਿਹਾ ਕਿ ਬਹੁਤ ਅੱਛੇ ਮਾਹੌਲ 'ਚ ਹੋਈ, ਸੁਖਾਵੇਂ ਮਾਹੌਲ 'ਚ ਹੋਈ, ਅਤੇ ਜਥੇਦਾਰ ਅਕਾਲ ਤਖਤ ਨੇ ਵੀ ਕਿਹਾ ਕਿ ਸੋ ਸੁਖਾਵੇਂ ਮਾਹੌਲ 'ਚ ਹੋਈ। ਸੋ ਇਹ ਆਪਣੇ ਆਪ 'ਚ ਇਹ ਸਾਡੇ ਵਾਸਤੇ, ਪੰਜਾਬ ਵਾਸਤੇ, ਸਿੱਖ ਜਗਤ ਵਾਸਤੇ ਇੱਕ ਤਰ੍ਹਾਂ ਨਾਲ ਮੈਨੂੰ ਲੱਗਦਾ ਕਿ ਅੱਛੀ ਡਿਵੈਲਪਮੈਂਟ ਹੈ ਵੀ ਉਹ 'ਚ ਤਣਾਅ, ਟਕਰਾਅ ਜਾਂ ਕੁੜੱਤਣ ਜਿਵੇਂ ਪਹਿਲਾਂ ਲੱਗ ਰਿਹਾ ਸੀ ਜਾਂ ਪਹਿਲਾਂ ਹੋ ਰਿਹਾ ਸੀ।
ਹੂੰ
ਸੋ ਪਹਿਲੀ ਵੱਡੀ ਗੱਲ ਤਾਂ ਇਹ ਸੰਤੁਸ਼ਟੀ ਵਾਲੀ ਹੈਗੀ ਹੈ, ਅੱਛੀ ਗੱਲ ਹੈ। ਫਿਰ ਜੋ ਤੁਸੀਂ ਹੁਣ ਕੀਤੀ ਆ ਭਗਵੰਤ ਮਾਨ ਹੋਰਾਂ ਦੀ, ਜਦੋਂ ਉਹਨਾਂ ਨੇ ਆ ਕੇ ਬਾਹਰ ਬੋਲੇ, ਉਹਨਾਂ ਨੇ ਤਿੰਨ ਕੁ ਨੁਕਤੇ ਜਿਹੜੇ ਇਹਦੀ ਗੱਲ ਕੀਤੀ। ਇੱਕ ਤਾਂ ਇਹ ਕਿ ਵੀ ਮੈਂ ਮਾਹੌਲ ਬਹੁਤ ਅੱਛੇ ਮਾਹੌਲ 'ਚ ਗੱਲਬਾਤ ਹੋਈ। ਇੱਕ ਤਾਂ ਉਹਨਾਂ ਨੇ ਇਹ ਕਿਹਾ ਕਿ ਬਹੁਤ ਸੁਖਾਵਾਂ, ਮਤਲਬ ਉਹਨਾਂ ਦੇ ਕੋਈ ਟੈਨਸ਼ਨ ਨਹੀਂ ਸੀ ਜਦੋਂ ਆਏ ਉਹ। ਕਈ ਵਾਰੀ ਹੋ ਜਾਂਦੇ ਨੇ ਜਿਵੇਂ ਜਿਵੇਂ ਜੇ ਉਹ ਜਦੋਂ ਜਿਹੜੇ ਵਲਟੋਹਾ ਪੇਸ਼ ਹੋਏ ਸੀ, ਉਦੋਂ ਪੇਸ਼ੀ ਦੀ ਵੀ ਟੈਨਸ਼ਨ ਹੋ ਗਈ ਸੀ ਉਹਨਾਂ ਦੀ, ਮਤਲਬ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ।
ਜੀ ਹੂੰ
ਇੱਕ ਤਾਂ ਉਹ ਉਹਨਾਂ ਨੇ ਆ ਕੇ, ਦੂਜੀ ਗੱਲ ਉਹਨੇ ਕਿਹਾ ਵੀ ਜੋ ਮੇਰੇ ਕੋਲ ਸਪਸ਼ਟੀਕਰਨ ਮੰਗਿਆ ਸੀ, ਮੈਂ ਆਪਣਾ ਲਿਖਤੀ ਰੂਪ 'ਚ ਉਹ ਦੇ ਆਇਆ ਅਤੇ ਹੁਣ ਫੈਸਲਾ ਉਹਨਾਂ ਨੇ ਕਰਨਾ ਉਸ 'ਤੇ, ਅਤੇ ਗੱਲਬਾਤ ਜਿਹੜੀ ਉਹ ਅੱਛੇ ਜੋ ਉਹਨਾਂ ਨੇ ਪੁੱਛਿਆ ਮੈਂ ਦੱਸਿਆ। ਤੀਜਾ ਉਹਨਾਂ ਨੇ ਇਹ ਕਿਹਾ, ਉਹ ਸਵਾਲ ਦੇ ਜਵਾਬ 'ਚ ਕਿਹਾ ਕਿ ਉਹ ਜਿਹੜਾ ਦੇ ਕੇ ਆਇਆ ਮੈਂ, ਉਹਨਾਂ ਨੇ ਕਿਹਾ ਕਿ ਮੇਰੇ ਕੋਲ ਜੋ ਸ਼ਿਕਾਇਤਾਂ ਜੋ ਹੈ ਪ੍ਰਬੰਧ ਦੇ ਸੰਬੰਧ 'ਚ, ਕਹਿੰਦਾ ਉਹਨਾਂ ਨੇ ਕਿਹਾ ਅਕਾਲ ਤਖਤ ਸਾਹਿਬ ਨਾਲ ਮੇਰੀ ਕੋਈ ਸ਼ਿਕਾਇਤ ਨਹੀਂ ਹੈ, ਉਹਦੇ ਬਾਰੇ ਮੇਰਾ ਕੋਈ ਉਹ ਨਹੀਂ, ਜੋ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਨਾਲ ਸੰਬੰਧਿਤ ਸ਼ਿਕਾਇਤਾਂ ਆਈਆਂ ਜਾਂ ਮਸਲੇ ਸਾਡੇ ਉੱਠੇ ਸੂਤ, ਉਹ ਮੈਂ ਦੇ ਕੇ ਆਇਆ ਉਹਨਾਂ ਨੂੰ ਵੀ ਇਹਦੇ 'ਤੇ ਗੌਰ ਕਰੋ।
ਹੂੰ ਜੀ
ਤੀਜੀ ਗੱਲ ਉਹਨਾਂ ਨੇ ਜਿਹੜੀ ਸਵਾਲ ਦੇ ਜਵਾਬ 'ਚ ਕਹੀ ਕਿ ਕਿ ਜਿਹੜੀ ਉਹ ਵੀਡੀਓ ਵਾਇਰਲ ਹੋਈ ਹੈ, ਜਿਹਦੀ ਚਰਚਾ ਚੱਲ ਰਹੀ ਹੈ, ਉਹ ਵੀਡੀਓ ਫੇਕ ਹੈ।
ਹੂੰ
ਉਹਨੂੰ ਸਵਾਲ ਕੀਤਾ ਗਿਆ ਉਹਨੂੰ, ਕਿਉਂਕਿ ਜਥੇਦਾਰ ਅਕਾਲ ਤਖਤ ਨੇ ਜਦੋਂ ਹੀ ਜਦੋਂ ਉਹਨਾਂ ਨੇ ਸਮਨ ਕੀਤਾ ਸੀ, ਉਹਦੀ ਜ਼ਿਕਰ ਕੀਤਾ ਸੀ ਕਿ ਵੀਡੀਓ ਹੈ, ਪਰ ਅਸੀਂ ਉਹਨੂੰ ਫੋਰੈਂਸਿਕ ਉਹਦੀ ਲੈਬੋਰਟਰੀ 'ਚ ਟੈਸਟ ਕਰਾ ਕੇ ਫਿਰ ਉਹਦੀ ਗੱਲ ਕਰਾਂਗੇ ਵੀ ਉਹ ਸਹੀ ਹੈ ਕਿ ਨਹੀਂ ਸਹੀ।
ਜੀ।
ਤਾਂ ਭਗਵੰਤ ਮਾਨ ਉਹਨਾਂ ਨੇ ਅੱਜ ਇਹ ਦਾਅਵਾ ਕੀਤਾ ਕਿ ਉਹ ਏ ਆਈ ਜਨਰੇਟਡ ਹੈਗੀ, ਗਲਤ ਫੇਕ ਹੈ, ਨਿਰੋਲ ਫੇਕ ਹੈ। ਇਸ ਕਰਕੇ ਉਹ ਤੁਸੀਂ ਕਹਿੰਦਾ ਵੀ ਟੈਸਟ ਤੋਂ ਬਿਨਾਂ ਵੈਸੇ ਵੀ ਦੇਖ ਲਓ ਤੁਸੀਂ, ਨੰਗੀ ਅੱਖ ਨਾਲ ਵੀ ਤੁਹਾਨੂੰ ਲੱਗ ਜੂਗੀ ਕਿ ਫੇਕ ਹੈ। ਸੋ ਇਹ ਉਹਨਾਂ ਨੇ ਗੱਲ ਕੀਤੀ ਅਤੇ ਮਤਲਬ ਉਹਨਾਂ ਦੀ ਜਿਹੜਾ ਲਹਿਜ਼ਾ ਸੀ ਜਾਂ ਟੋਨ ਸੀ ਜਾਂ ਮਤਲਬ ਉਹਨਾਂ ਦਾ ਬਾਡੀ ਲੈਂਗੁਏਜ ਸੀ, ਉਹ ਬਹੁਤ ਹੀ ਸਹਿਜ ਸੀਗੀ, ਸਹਿਜ ਸੀ।
ਹੂੰ
ਅਤੇ ਜਿਹੜਾ ਗੁਰੂ ਅਕਾਲ ਤਖਤ ਬਾਰੇ ਜਾਂ ਧਾਰਮਿਕ ਅਦਾਰਿਆਂ ਬਾਰੇ ਸਤਿਕਾਰ ਵਾਲੀ ਸੀ ਭਾਸ਼ਾ ਉਹਨਾਂ ਦੀ, ਬਾਡੀ ਲੈਂਗੁਏਜ ਜਿਹੜੀ, ਸੋ ਜਿਹੜਾ ਕਿ ਉਹਨਾਂ ਨੇ ਬਹੁਤ ਗ੍ਰੇਸਫੁਲੀ ਉਹ ਖਤਮ ਹੋ ਗਿਆ ਉਹਨਾਂ ਦਾ, ਤੇ ਉਹਨੇ ਕਿਹਾ ਵੀ ਬਾਕੀ ਫੈਸਲਾ ਉਹ ਕਰਨਗੇ, ਮੈਂ ਤਾਂ ਆਪਣਾ ਜਵਾਬ ਦੇ ਆਇਆ।
ਜੀ ਦੇ ਜੀ।
ਚਲੋ, ਸੋ ਜੋ ਮੈਨੂੰ ਲੱਗਦਾ ਕਿ ਇਹ ਆਈਡੀਅਲੀ ਵੀ ਇਦਾਂ ਹੀ ਹੋਣਾ ਚਾਹੀਦਾ ਵੀ ਅਸੂਲੀ ਤੌਰ ਤੇ ਵੀ ਜੋ ਉੱਥੇ ਪੇਸ਼ ਹੁੰਦੇ ਆ ਉਹ ਇਸ ਤਰ੍ਹਾਂ ਦਾ ਹੀ ਐਟੀਟਿਊਡ ਹੋਣਾ ਚਾਹੀਦਾ।
ਹੂੰ ਭਾਸ਼ਾ ਦੀ ਮਰਿਆਦਾ ਵੈਸੇ ਵੀ ਹੋਣੀ ਚਾਹੀਦੀ ਆ।
ਪਰ ਅੱਛੀ, ਹਾਂ ਠੀਕ ਸੀ ਅੱਜ ਉਹਨਾਂ ਦਾ, ਮਤਲਬ ਮੈਨੂੰ ਤਾਂ ਮਤਲਬ ਉਹਨਾਂ ਦੀ ਇਸ ਗੱਲ ਨੂੰ ਪ੍ਰੇਜ਼ ਹੀ ਕਰਨੀ ਪੈਂਦੀ ਉਹਨਾਂ ਦੀ।
ਜੀ ਬਲਜੀਤ ਜੀ, ਅੱਗੇ ਜ਼ਿਕਰ ਕਰਦੇ ਹਾਂ ਉਹਨਾਂ ਦੀ, ਜਦੋਂ ਮੀਡੀਆ ਦੇ ਮੁਖਾਤਿਬ ਹੋਏ ਤਾਂ ਸਹੀ ਉਸ ਤੋਂ ਬਾਅਦ ਜਥੇਦਾਰ ਸਾਹਿਬ ਹੁਣੀ ਨੇ ਜਿਹੜੇ ਉਹ ਵੀ ਮੀਡੀਆ ਦੇ ਸਾਹਮਣੇ ਆਏ, ਉਹਨਾਂ ਨੇ ਵੀ ਆਪਣਾ ਪੁਆਇੰਟ ਰੱਖਿਆ, ਪਰ ਉਹਨਾਂ ਨੇ ਜੋ ਗੱਲਾਂ ਰੱਖੀਆਂ ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਵੀ ਇਹ ਜ਼ਿਕਰ ਕੀਤਾ ਕਿ ਬੜੇ ਵਧੀਆ ਤੇ ਸਹਿਜ ਤਰੀਕੇ ਦੇ ਨਾਲ ਬੜੇ ਵਧੀਆ ਮਾਹੌਲ 'ਚ ਗੱਲਬਾਤ ਹੋਈ।
ਹੂੰ ਹੂੰ ਹੂੰ
ਪਰ ਉਸ ਤੋਂ ਬਾਅਦ ਉਹ ਕਹਿੰਦੇ ਕਿ ਇੱਕ ਦੋ ਚੀਜ਼ਾਂ ਜਿਹੜੇ ਮੁੱਖ ਮੰਤਰੀ ਮਾਨ ਮੰਨੇ ਵੀ ਨੇ ਕਿ ਉਹਨਾਂ ਤੋਂ ਗਲਤੀਆਂ ਹੋਈਆਂ ਨੇ, ਉਹਨਾਂ ਨੂੰ ਨਹੀਂ ਦੁਹਰਾਉਣਗੇ ਆਉਣ ਵਾਲੇ ਸਮੇਂ 'ਚ।
ਹੂੰ
ਬਾਕੀ ਉਹਨਾਂ ਨੇ ਕਿਹਾ ਕਿ ਜੋ ਮੁੱਖ ਮੰਤਰੀ ਮਾਨ ਉਹਨਾਂ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਉਹਦੇ ਤੇ ਚਰਚਾ ਹੋਏਗੀ। ਇਸ ਨੂੰ ਕਿਵੇਂ ਦੇਖਦੇ ਹੋ? ਥੋੜਾ ਜਿਹਾ ਕਿਤੇ ਨਾ ਕਿਤੇ ਦੋਨਾਂ ਦੀਆਂ ਗੱਲਾਂ ਦੇ ਵਿੱਚ ਅੰਤਰ ਸੀਗਾ।
ਨਹੀਂ, ਅੰਤਰ ਨਹੀਂ ਸੀਗਾ। ਸੀ ਐਮ ਮਾਨ ਨੇ ਤਾਂ ਉਹ ਗੱਲ ਕੀਤੀ ਨਹੀਂ ਵੀ ਉਹਨਾਂ ਨੇ ਸਵਾਲ ਕੀ ਕੀਤਾ ਤੇ ਮੈਂ ਜਵਾਬ ਕੀ ਦਿੱਤਾ, ਸੋ ਅੰਤਰ ਨਹੀਂ ਹੈ।
ਹੂੰ
ਉਹਨਾਂ ਨੇ ਸੀ ਐਮ ਮਾਨ ਤਾਂ ਉਸ ਮਸਲੇ ਬਾਰੇ ਚੁੱਪ ਰਹੇ।
ਬਿਲਕੁਲ।
ਮੇਰਾ ਖਿਆਲ ਇਸ ਕਰਕੇ ਹੀ ਚੁੱਪ ਰਹੇ ਕਿ ਜਥੇਦਾਰ ਆਪੇ ਬੋਲਣਗੇ ਕੀ ਗੱਲ ਹੋਈ। ਸੋ ਸੀ ਐਮ ਮਾਨ ਦਾ ਕੰਟਰਾਡਿਕਸ਼ਨ ਨਹੀਂ ਹੈਗੀ ਉਹਨਾਂ ਦੇ ਦੋਨਾਂ ਦਾ। ਸੀ ਐਮ ਮਾਨ ਉਸ ਮਸਲੇ ਤੇ ਬੋਲੇ ਹੀ ਨਹੀਂ। ਤੋ ਜਥੇਦਾਰ ਸਾਹਿਬ ਨੇ ਉਹਨਾਂ ਨੇ ਵੀ ਤਿੰਨ ਚਾਰ ਜਿਹੜੇ ਪੁਆਇੰਟ ਕੀਤੇ ਉਹਨਾਂ ਦੇ, ਔਰ ਬੜੀ ਉਹਨਾਂ ਨੇ ਆਪਣੇ ਅਹੁਦੇ ਦੀ ਮਰਿਆਦਾ ਦੇ ਹਿਸਾਬ ਨਾਲ ਗੱਲ ਕੀਤੀ। ਜਥੇਦਾਰ ਨੇ ਨਾਲ ਨਾਲ ਗੁਰਬਾਣੀ ਦੀਆਂ ਜਿਹੜੀਆਂ ਉਹਨਾਂ ਨੇ ਕੋਟ ਕੀਤੀਆਂ, ਟੋ ਗੁਰਬਾਣੀ ਨੂੰ ਕੋਟ ਕੀਤਾ ਬਾਰ-ਬਾਰ।
ਤੁਕਾਂ ਨੇ। ਹੂੰ
ਉਹਨਾਂ ਦੇ ਲਹਿਜੇ 'ਚ ਵੀ ਬੜਾ ਸੰਤੁਸ਼ਟੀ ਵਾਲਾ ਸੀਗਾ ਵੀ ਬਹੁਤ ਅੱਛਾ ਹੋਇਆ, ਜਿਵੇਂ ਕਹਿੰਦੇ ਸਹਿਜ ਨਾਲ ਗੱਲ ਹੋਈ, ਬਹੁਤ ਅੱਛੇ ਮਾਹੌਲ 'ਚ ਹੋਈ। ਰਿਪੀਟਡਲੀ ਤਿੰਨ ਵਾਰੀ ਕਿਹਾ ਉਹਨੇ ਵੀ ਬਹੁਤ ਅੱਛੇ ਮਾਹੌਲ 'ਚ ਗੱਲ ਹੋਈ, ਅਤੇ ਉਹ ਆਏ, ਉਹਨਾਂ ਨੇ ਗੱਲਬਾਤ ਕੀਤੀ, ਖੁੱਲ੍ਹੀ ਗੱਲਬਾਤ ਹੋਈ।
ਹੂੰ
ਤਾਂ ਉਹਨਾਂ ਨੇ ਇੱਕ ਤਾਂ ਕਿਹਾ ਕਿ ਦੇਖੋ ਇਹ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ, ਇੱਥੇ ਹਰ ਇੱਕ ਨੂੰ ਗੱਲ ਕਰਨ ਦਾ, ਰੱਖਣ ਦਾ ਹੱਕ ਹੈਗਾ ਵੀ ਜੋ ਹੈ ਉਹਦਾ, ਜੇ ਉਹਦਾ ਸਪਸ਼ਟੀਕਰਨ ਮੰਗੇ ਤਾਂ ਉਹਨੂੰ ਹੱਕ ਹੈ ਆਪਣੀ ਗੱਲ ਕਵੇ। ਸੋ ਡਾਇਲਾਗ ਜਿਹੜਾ ਇਹ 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 ਜਿਹੜਾ ਸੰਸਥਾ ਹੈਗੀ, ਇੱਥੇ ਡਾਇਲਾਗ ਦੀ ਪ੍ਰਥਾ ਹੈਗੀ ਹੈ। ਮਤਲਬ ਉਹਨਾਂ ਨੇ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਇੱਥੇ ਠੀਕ ਹੈ, ਖੁੱਲ੍ਹ ਕੇ ਗੱਲ ਕੀਤੀ ਅਤੇ ਮੈਂ ਵੀ, ਅਸੀਂ ਵੀ ਰੱਖਿਆ ਸੀ, ਸਵਾਲ ਕੀਤੇ ਜਾਂ ਅਸੀਂ ਗੱਲਬਾਤ ਕੀਤੀ ਸੀ।
ਜੀ।
ਦੂਜਾ ਉਹਨਾਂ ਨੇ ਕੀਤਾ ਵੀ ਕੁਛ ਗੱਲਾਂ ਇਹੋ ਜਿਹੀਆਂ ਸੀ ਜਿਹੜੀਆਂ ਉਹਨਾਂ ਨੇ ਸਿੱਖ ਮਰਿਆਦਾ ਦੇ ਨਾਲ ਮੇਲ ਨਹੀਂ ਸੀ ਖਾਂਦੀਆਂ, ਜੋ ਉਹਨਾਂ ਨੇ ਬੋਲੀਆਂ। ਅਤੇ ਹੁਣ ਉਹਨਾਂ ਨੇ ਫਿਰ ਇਹ ਜਦੋਂ ਅਸੀਂ ਸਵਾਲ ਕੀਤੇ, ਗੱਲਬਾਤ ਕੀਤੀ, ਉਹਨਾਂ ਮਹਿਸੂਸ ਕੀਤਾ ਵੀ ਮੈਨੂੰ ਨਹੀਂ ਸੀ ਕਹਿਣੀਆਂ ਚਾਹੀਦੀਆਂ, ਅਤੇ ਅੱਗੇ ਨੂੰ ਉਹਨਾਂ ਨੇ ਕਿਹਾ ਵੀ ਮੈਂ ਨਹੀਂ ਕਰੂੰਗਾ। ਉਹ ਮੈਂ ਉਹਨਾਂ ਨੇ ਸਪੈਸੀਫਾਈ ਸਪੈਸੀਫਾਈ ਨਹੀਂ ਕੀਤਾ ਕਿ ਕਿਹੜੀਆਂ ਗੱਲਾਂ, ਪਰ ਆਪਾਂ ਅੰਡਰਸਟੈਂਡ ਕਰ ਸਕਦੇ ਹਾਂ ਕਿ ਉਹ ਗੋਲਕ ਦੇ ਬਾਰੇ ਬੋਲੇ ਸੀਗੇ ਜਾਂ ਉਸ ਉਹਦੇ ਬਾਰੇ ਸੀ ਬੋਲੇ।
ਹੂੰ
ਜ਼ਿਆਦਾ ਤਾਂ ਜ਼ਿਆਦਾ ਤਾਂ ਗੋਲਕ ਬਾਰੇ ਹੀ ਸੀਗਾ ਵੀ ਗੋਲਕ ਤੁਸੀਂ ਪੈਸੇ ਨਾ ਪਾਓ ਜਾਂ ਗੋਲਕ ਬਾਰੇ, ਅਤੇ ਉਸੇ ਬਾਰੇ ਹੀ ਸੀ ਇਤਰਾਜ਼ ਤਾਂ ਤੇ ਉਹਦੇ ਬਾਰੇ ਉਹਨਾਂ ਨੇ, ਇਹਦਾ ਮਤਲਬ ਇਹ ਹੈ ਵੀ ਉਸ ਗੱਲ ਇਹ ਗੱਲਬਾਤ ਹੋਈ ਤੇ ਉਹਨਾਂ ਨੇ ਕਿਹਾ ਕਿ ਹਾਂ ਠੀਕ ਹੈ, ਮੈਂ ਨਹੀਂ ਮਤਲਬ ਇਹ ਇਹ ਜਥੇਦਾਰ ਨੇ, ਜਥੇਦਾਰ ਅਕਾਲ ਤਖਤ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇਹ ਕਿਹਾ ਕਿ ਉਹ ਕੁਝ ਗੱਲਾਂ ਜਿਹੜੀਆਂ ਉਹਨਾਂ ਨੇ ਮਰਿਆਦਾ ਦੇ ਸੰਬੰਧ 'ਚ ਬੋਲਿਆ ਸੀ ਤੇ ਉਹ ਉਹਨਾਂ ਨੂੰ ਨਹੀਂ ਸੀ ਪਤਾ।
ਸਿੱਖੀ ਸਿਧਾਂਤਾਂ ਦੇ ਸੰਬੰਧ ਦੇ ਵਿੱਚ।
ਉਹ ਉਹਨਾਂ ਨੇ ਇਹੀ ਕਿਹਾ ਕਿ ਉਹਨਾਂ ਨੂੰ ਮਰਿਆਦਾ ਨਹੀਂ ਸੀ ਪਤਾ ਤੇ ਉਹ ਇਸ ਕਰਕੇ ਉਹਨੂੰ ਬੋਲਣੀਆਂ ਨਹੀਂ ਸੀ ਚਾਹੀਦਾ, ਤੇ ਉਹਨਾਂ ਨੇ ਕਿਹਾ ਵੀ ਅੱਗੇ ਨੂੰ ਨਹੀਂ ਬੋਲੂੰਗਾ। ਤੇ ਇਸੇ ਕਰਕੇ ਕਹਿੰਦੇ ਅਸੀਂ ਉਹਨਾਂ ਨੂੰ ਜਿਹੜੀ ਮਰਿਆਦਾ ਹੈਗੀ ਅਸੀਂ ਉਹਦੀ ਇੱਕ ਕਾਪੀ ਦਿੱਤੀ। ਦੂਸਰਾ ਜਿਹੜਾ ਜਿਹੜੇ ਸਵਾਲ ਉੱਠ ਰਹੇ ਹੈ ਵੀ ਜਿਹੜਾ ਗੋਲਕ ਦਾ ਪੈਸਾ ਜਾਂਦਾ ਕਿੱਥੇ ਹੈ, ਕਿੱਥੇ ਖਰਚ ਹੁੰਦਾ ਹੈ, ਉਹ ਉਹਨਾਂ ਨੇ ਕਿਹਾ ਕਿ ਐਸਜੀਪੀਸੀ ਦੇ ਗਜ਼ਟ ਦੀ ਕਾਪੀ ਅਸੀਂ ਭਗਵੰਤ ਮਾਨ ਹੋਰਾਂ ਨੂੰ ਦਿੱਤੀ, ਜਿਹਦੇ 'ਚ ਹਰ ਮਹੀਨੇ ਗਜ਼ਟ ਛਪਦਾ ਤੇ ਹਰ ਮਹੀਨੇ ਦਾ ਹਿਸਾਬ ਕਿਤਾਬ ਪੂਰਾ ਹੁੰਦਾ,
ਕਿੱਥੋਂ ਆਇਆ ਕਿੱਥੇ ਗਿਆ ਸਾਰਾ ਕੁਝ।
ਮੈਂ ਮੈਨੂੰ ਤਾਂ ਆਪ ਨਹੀਂ ਸੀ ਪਤਾ, ਮਤਲਬ ਮੈਨੂੰ ਐ ਸੀ ਵੀ ਸਾਲ ਬਾਅਦ ਉਹ ਇਕੱਠਾ ਕਰਦੇ ਆ ਤੇ ਜਦੋਂ ਬਜਟ ਪੇਸ਼ ਹੁੰਦਾ ਜਾਂ ਹਿਸਾਬ ਕਿਤਾਬ ਉਹ ਆਪਾਂ ਅਖਬਾਰਾਂ 'ਚ ਵੀ ਛਾਪਦੇ ਆ, ਪਰ ਹਰ ਮਹੀਨੇ ਗਜ਼ਟ ਛਪਦਾ ਉਹ ਹਰ ਮਹੀਨੇ ਹਿਸਾਬ ਕਿਤਾਬ ਪੂਰਾ, ਕਿੱਥੋਂ ਪੈਸਾ ਆਇਆ, ਕਿੰਨਾ ਆਇਆ, ਕਿੱਥੇ ਖਰਚ ਹੋਇਆ, ਵੀ ਉਹ ਇੰਨੇ ਟਰਾਂਸਪੇਰੈਂਟ ਹੈਗੇ।
ਨਹੀਂ ਪਤਾ ਸੀ। ਹੂੰ ਲੇਖਾ ਜੋਖਾ ਸਾਰਾ,
ਇਹ ਗੱਲ ਜਥੇਦਾਰ ਅਕਾਲ ਤਖਤ ਨੇ ਕੀਤੀ ਕਿ ਉਹਨਾਂ ਨੇ ਕਿਹਾ ਕਿ ਮੈਂ ਸੀਐਮ ਮਾਨ ਨੂੰ ਇਹ ਗੱਲ ਮਤਲਬ ਇਸ ਕਰਕੇ ਦਿੱਤੀ ਨਾ ਕਿਉਂਕਿ ਉਹਨਾਂ ਦੇ ਮਨ 'ਚ ਖਦਸ਼ੇ ਸੀ ਗੋਲਕ ਦੇ ਬਾਰੇ, ਉਹ ਉਸਦਾ ਜਵਾਬ ਹੀ ਦਿੱਤਾ ਨਾ ਉਹਨਾਂ ਨੇ ਕਿ ਗੋਲਕ ਦੇ ਪੈਸੇ ਦਾ ਸਵਾਲ ਜਦੋਂ ਉੱਠਿਆ ਤੇ ਉਹ ਜਵਾਬ ਹੀ ਦਿੱਤਾ ਨਾ ਉਹਨਾਂ ਨੇ ਜਿਹਨੇ। ਸੋ ਉਹਨਾਂ ਨੇ ਉਹ ਦੇਤਾ, ਕਹਿੰਦੇ ਵੀ ਦੋ ਡਾਕੂਮੈਂਟ ਉਹਨਾਂ ਨੂੰ ਇਹ ਦਿੱਤੇ ਆ। ਤੇ ਤੀਜੀ ਗੱਲ ਉਹਨਾਂ ਨੇ ਇਹ ਕੀਤੀ ਕਿ ਜਿਹੜਾ ਉਹ ਜਵਾਬ ਦੇ ਕੇ ਗਏ ਹੈ ਲਿਖਤੀ ਰੂਪ 'ਚ, ਉਹ ਉਹਦੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਏਗੀ ਤੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਉਹਦਾ ਜਿਹੜਾ ਹੋਏਗਾ ਜੋ ਫਿਰ ਉਹਦੇ 'ਚ ਪੜ੍ਹ ਲਿਖ ਕੇ ਉਹਦੇ 'ਚ ਦੇਖ ਕੇ ਫੈਸਲਾ ਹੋਏਗਾ ਅਸੀਂ ਉਹ ਕਰਾਂਗੇ। ਸੋ ਇਹ ਇਹ ਉਹਨਾਂ ਦਾ ਇਹ ਸੀਗਾ, ਪਰ ਉਹਨਾਂ ਦੇ ਉਹਨਾਂ ਦੇ ਵੀ ਲਹਿਜੇ ਚੋਂ ਹੋਰ ਚੋਂ ਬਹੁਤ ਗ੍ਰੇਸਫੁਲ ਸੀ ਔਰ ਉਹਨਾਂ ਨੇ ਭਗਵੰਤ ਮਾਨ ਹੋਰਾਂ ਦੇ ਐਟੀਟਿਊਡ ਦੀ ਜਾਂ ਉਹਦੀ ਉਹਨਾਂ ਦੇ ਉਹਦੀ ਉਹਦੀ ਇੱਕ ਤਰ੍ਹਾਂ ਦੇ ਨਾਲ ਸ਼ਲਾਘਾ ਕੀਤੀ ਵੀ ਉਹਨਾਂ ਨੇ।
ਸ਼ਲਾਘਾ ਕੀਤੀ ਜੀ ਬਿਲਕੁਲ।
ਹਾਂ
ਸੋ ਸਾਰੇ ਇਸ ਚੀਜ਼ ਨੂੰ ਬਹੁਤ ਜ਼ਿਆਦਾ ਮੰਨ ਰਹੇ ਸੀ ਲੰਬੇ ਸਮੇਂ ਤੋਂ ਕਿ ਇਦਾਂ ਦਾ ਹੀ ਮਾਹੌਲ ਹੋਣਾ ਚਾਹੀਦਾ ਹੈਗਾ, ਸਥਿਤੀ ਇਦਾਂ ਦੀ ਹੋਣੀ ਚਾਹੀਦੀ ਹੈ, ਨਾ ਕਿ ਇੱਕ ਪਾਸਿਓਂ ਸੀਐਮ ਬਿਆਨ ਦੇਣ, ਇੱਕ ਪਾਸਿਓਂ ਐਸਜੀਪੀਸੀ, ਫਿਰ ਜਥੇਦਾਰ ਸਾਹਿਬ, ਇਹਨਾਂ ਸਾਰੀਆਂ ਚੀਜ਼ਾਂ 'ਚ ਨਹੀਂ ਪੈਣਾ ਚਾਹੀਦਾ। ਇਹ ਪਹਿਲਾਂ ਵੀ ਮੰਨਿਆ ਜਾਂਦਾ ਸੀ, ਜੋ ਕਿਤੇ ਨਾ ਕਿਤੇ ਉਹ ਚੀਜ਼ ਅੱਜ ਵੇਖਣ ਨੂੰ ਮਿਲੀ ਹੈ।
ਇਹ ਵੀ ਦੇਖੋ ਜਥੇਦਾਰ ਅਕਾਲ ਤਖਤ ਸਿੰਘ ਵੀ ਜੇ ਉਹਨਾਂ ਨੇ ਆਖਰ 'ਚ ਇੱਕ ਅਪੀਲ ਵੀ ਕੀਤੀ ਨਾ, ਜਦੋਂ ਅਸੀਂ ਕਹਿਣੇ ਵੀ ਇਹ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਨਹੀਂ ਕਰਨੀ ਚਾਹੀਦੀ, ਤਾਂ ਇਹਦਾ ਮਤਲਬ ਹੈ ਵੀ ਨਹੀਂ ਹੋਣੀ ਚਾਹੀਦੀ, ਨਹੀਂ ਬੋਲਣਾ ਚਾਹੀਦਾ ਇੱਥੇ, ਵੀ ਇਹਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦੇ ਉਸ ਨੂੰ।
Bhagwant Mann ਹੋਰਾਂ ਨੇ ਜਦੋਂ ਉਹ ਸਰੂਪ ਤਿੰਨ ਸੌ ਅਠਾਈ ਸਰੂਪਾਂ ਦੀ ਜਦੋਂ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਸਾਡਾ ਤਾਂ ਐਂ ਸੀ, ਅਸੀਂ ਤਾਂ ਉਹਨੂੰ ਲੱਭਣ 'ਚ ਹੀ ਮਦਦ ਕਰ ਰਹੇ ਹਾਂ, ਵੀ ਅਸੀਂ ਕੋਈ ਉਹਨੂੰ ਗ੍ਰਿਫਤਾਰੀ ਜਾਂ ਹੋਰ ਕੋਈ ਉਹ ਨਹੀਂ ਕੰਮ ਕੁਛ ਕਰਨਾ, ਅਸੀਂ ਤਾਂ ਲੱਭਣ 'ਚ ਹੀ ਮਦਦ ਕਰ ਰਹੇ ਹਾਂ। ਅਤੇ ਸਾਡੇ ਵੀ ਹਰ ਸਿੱਖ ਵਾਂਗੂ ਸਾਡੇ ਵੀ ਉਹ ਹੋਇਆ ਵੀ ਉਹ ਪਤਾ ਲੱਗੇ ਕਿੱਥੇ ਗਏ। ਤੇ ਦੂਜੀ ਗੱਲ, ਭਗਵੰਤ ਮਾਨ ਹੋਰਾਂ ਨੂੰ ਜਦੋਂ ਸਵਾਲ ਕੀਤਾ ਗਿਆ ਸੀ ਕਿ ਉਹ ਜਿਹੜਾ ਤੁਸੀਂ ਦੇ ਕੇ ਆਏ ਹੋ ਉਹ ਕਿੰਨੇ ਕੁ ਸਫੇ ਨੇ, ਬੈਗ ਦੇ ਕੇ ਆਏ ਦੋ ਭਰੇ ਹੋਏ ਕਾਲੇ ਬੈਗ, ਅਤੇ ਉਹ ਕਹਿੰਦੇ ਜੀ ਉਹ ਪੱਚੀ ਤੀਹ ਹਜ਼ਾਰ ਸਫੇ ਹੈਗੇ ਨੇ।
ਹੂੰ ਬੈਗ ਜੀ।
ਸੋ ਉਹਨਾਂ ਨੇ ਜਵਾਬ ਦੇ ਵਿੱਚ ਹੁਣ ਕੀ ਕੁਛ ਆ ਉਹਨਾਂ ਦੇ ਵਿੱਚ, ਅਨੈਕਸਚਰ ਹੈਗੇ ਨੇ, ਕੀ ਹੈ ਸਬੂਤ ਹੈ, ਉਹ ਤਾਂ ਹੁਣ ਬਾਅਦ 'ਚ ਹੀ ਪਤਾ ਲੱਗੇਗਾ।
ਹੂੰ
ਅਤੇ ਇਹ ਵੀ ਉਹਨਾਂ ਨੇ ਕਿਹਾ ਵੀ ਮੇਰੇ ਕੋਲ ਕਾਪੀ ਹੈਗੀ ਹੈ ਉਹਦੀ। ਇਹ ਵੀ ਉਹ ਮਰਿਆਦਾ 'ਚ ਹੀ ਇਸ ਗੱਲੋਂ ਉਹਨਾਂ ਨੇ ਕਿਹਾ ਵੀ ਮੈਂ ਮਰਿਆਦਾ ਰੱਖਣੀ ਹੈ ਕਿ ਮੇਰੇ ਕੋਲ ਕਾਪੀ ਹੈਗੀ, ਪਰ ਜਿੰਨਾ ਚਿਰ ਅਕਾਲ ਤਖ਼ਤ ਸਾਹਿਬ ਤੋਂ ਉਹਦੇ ਬਾਰੇ ਕੋਈ ਫੈਸਲਾ ਨਹੀਂ ਹੁੰਦਾ, ਉਨਾ ਚਿਰ ਮੈਂ ਇਹਨੂੰ ਜਾਰੀ ਨਹੀਂ, ਨਸ਼ਰ ਨਹੀਂ ਕਰਨੀ।
ਨਸ਼ਰ ਨਹੀਂ ਕਰ ਸਕਦੇ ਚੀਜ਼ਾਂ ਨੂੰ।
ਸੋ ਉਹ ਵੀ ਉਹਨਾਂ ਦੀ ਜਿਹੜੀ ਇਹ ਸੀ, ਉਹਨਾਂ ਕਿਹਾ ਵੀ ਬਾਕੀ ਫੈਸਲਾ ਹੁਣ ਇਹ ਉਡੀਕ ਇਹ ਰਹੇਗੀ ਕਿ ਪੰਜ ਸਿੰਘ ਸਾਹਿਬਾਨ ਜਿਹੜੇ ਹੈਗੇ ਉਹ ਜਦੋਂ ਮੀਟ ਮੀਟਿੰਗ ਕਦੋਂ ਹੋਏਗੀ ਇਹ ਪੁੱਛਿਆ ਗਿਆ, ਜਥੇਦਾਰ ਅਕਾਲ ਤਖਤ ਨੂੰ ਇਹ ਪੁੱਛਿਆ ਗਿਆ, ਤਾਂ ਉਹ ਕਹਿੰਦੇ ਵੀ ਉਹ ਡਿਊ ਸਮੇਂ 'ਚ ਜਦੋਂ ਹੋਏਗੀ ਤੇ ਉਦੋਂ ਤੁਹਾਨੂੰ ਦੱਸ ਦਿਆਂਗੇ, ਤੇ ਫਿਰ ਉਹ ਬੈਠਣਗੇ, ਫਿਰ ਉਹ ਫੈਸਲਾ।
ਹੂੰ
ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇੱਕ ਹੋਰ ਵੀ ਨਿਕਲਦਾ ਕਿ ਇੱਕ ਵਾਰੀ ਹੋਰ ਵੀ ਬੁਲਾਇਆ ਜਾ ਸਕਦਾ ਹੈ ਭਗਵੰਤ ਮਾਨ, ਜੇ ਕੋਈ ਸ਼ੱਕ ਸ਼ੁਬਾ ਹੋਏ ਜਾਂ ਉਹਨਾਂ ਦੇ ਕਲੈਰੀਫਿਕੇਸ਼ਨ ਲੈਣੀ ਹੋਈ ਜਾਂ ਉਹਨਾਂ ਦੇ ਬਾਰੇ ਕੋਈ ਫੈਸਲਾ ਸੁਣਾਉਣਾ ਹੋਇਆ ਵੀ ਉਹਨਾਂ ਨੇ ਜੋ ਉਹਦੇ ਬਾਰੇ ਉਹਦੇ 'ਚ ਕਿਹਾ ਕੀ ਕਿਹਾ, ਜਾਂ ਉਹਦੇ ਆਧਾਰ 'ਤੇ ਕੋਈ ਜਥੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਐਸ ਜੀ ਪੀ ਸੀ ਨੂੰ ਡਾਇਰੈਕਸ਼ਨ ਜਾਰੀ ਹੋਣ, ਕੋਈ ਇਨਕੁਆਇਰੀ ਹੋਵੇ ਵੀ ਆਹ ਤਾਂ ਫਿਰ ਇਨਕੁਆਇਰ ਕਰਨ ਵਾਲੀ ਗੱਲ ਹੈ।
ਬਿਲਕੁਲ। ਹੂੰ ਕੁਝ ਹੋਰ ਸਵਾਲ ਨਿਕਲਣ ਉਹਦੇ ਚੋਂ।
ਹੁਣ ਕੁਛ ਹੋਰ ਸਵਾਲ ਨਿਕਲਣਗੇ ਇਹ ਚੋਂ, ਪੇਸ਼ ਦੁਬਾਰਾ ਬੁਲਾਉਣ ਦੀ ਆ ਉਹ ਵੀ ਆ ਸਕਦੀ ਹੈ, ਐਸ ਜੀ ਪੀ ਸੀ ਨੂੰ ਡਾਇਰੈਕਸ਼ਨ ਵੀ ਹੋ ਸਕਦੀ ਹੈ। ਉਹ ਸਵਾਲ ਅਜੇ ਖੜ੍ਹੇ ਨੇ।
ਜੀ ਬਿਲਕੁਲ। ਅੱਗੇ ਗੱਲ ਇਸ ਵਿਸ਼ੇ ਦੀ ਵੀ ਕਰ ਲੈਂਦੇ ਆ। ਜਥੇਦਾਰ ਸਾਹਿਬ ਹੁਣੀ ਵੀ ਇਸ ਵਿਸ਼ੇ ਤੇ ਥੋੜ੍ਹਾ ਜਿਹਾ ਬੋਲੇ ਨੇ ਕਿ ਜਿਹੜੇ ਮਹਾਰਾਜ ਦੇ ਸਰੂਪ ਨੇ ਗੁਰੂ ਸਾਹਿਬ ਦੇ, ਉਹਨਾਂ ਦੀ ਜਿਹੜੀ ਜਾਂਚ ਚੱਲ ਰਹੀ ਹੈ, ਪਰ ਜਿਹੜਾ ਬੰਗਾ ਦੇ ਗੁਰੂ ਘਰ ਤੇ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗੇ ਨੇ ਕਮੇਟੀ ਦੇ, ਉਹਨਾਂ ਦੇ ਉੱਪਰੋਂ ਜੋ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਪ੍ਰੈਸ ਕਾਨਫਰੰਸ ਕਾਫੀ ਹਟਵੀਂ ਰਹੀ ਹੈ ਜਿਹੜੀ ਕਿ ਸੀਐਮ ਮਾਨ ਉਹਨਾਂ ਨੇ ਗੱਲ ਕਹੀ ਹੈ।
ਹੂੰ
ਤੁਸੀਂ ਕਿਉਂਕਿ ਉਹ ਬਹੁਤ ਸਖਤ ਲਹਿਜ਼ੇ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਸੀ ਜਿਹੜੇ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਸੀ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹੂੰ
ਕਿਉਂਕਿ ਇਸ ਨਾਲ ਵੀ ਹੁਣ ਤਕਰਾਰ ਹੈ ਜਿਹੜੀ ਉਹ ਵਧੇਗੀ।
ਦੇਖੋ, ਜਿਹੜਾ ਕੱਲ੍ਹ ਜਦੋਂ ਦੋ ਇੱਕ ਤਾਂ ਸੀ ਐਮ ਮਾਨ ਬੋਲੇ ਸੀ ਉਸ ਬਾਰੇ ਕਿ ਸਾਨੂੰ ਇੱਕ ਸੌ ਉਣਹੱਤਰ ਸਰੂਪ, ਉੱਥੇ ਮੁਕਤਸਰ ਜਾ ਕੇ ਬੋਲੇ ਸੀ, ਮਾਘੀ ਦਾ ਮੇਲਾ ਸੀ ਕੱਲ੍ਹ, ਉੱਥੇ ਕਾਨਫਰੰਸ ਸੀ, ਉੱਥੇ ਬੋਲੇ ਸੀ ਕਿ ਇੱਕ ਸੌ ਉਣਹੱਤਰ ਸਰੂਪ ਮਿਲੇ ਨੇ, ਉਹਨਾਂ 'ਚੋਂ ਤੀਹ ਦਾ ਰਿਕਾਰਡ ਹੈ, ਬਾਕੀਆਂ ਦਾ ਕੋਈ ਰਿਕਾਰਡ ਨਹੀਂ ਹੈਗਾ।
ਹੂੰ
ਜਿਹਨੇ ਤੇ ਤੇ ਉੱਥੇ ਇਹ ਕਿ ਉਹ ਜਿਹੜੇ ਜਿਹੜੇ ਸਰੂਪ ਚੋਰੀ ਹੋਏ ਸੀਗੇ, ਮਤਲਬ ਜਿਹੜੇ ਸਰੂਪ ਲਾਪਤਾ ਸੀਗੇ, ਨਾਟਕ ਚੋਰੀ ਵੀ, ਉਹਨਾਂ ਦੇ ਵਿੱਚੋਂ ਇਹ ਸਰੂਪ ਇੰਨੇ ਮਿਲ ਗਏ ਨੇ, ਮਤਲਬ ਇਸ ਤਰ੍ਹਾਂ ਦੀ ਇੰਪ੍ਰੈਸ਼ਨ ਦਿੱਤਾ ਗਿਆ। ਪ੍ਰੈਸ ਨੋਟ ਵੀ ਜਾਰੀ ਹੋਇਆ ਬਕਾਇਦਾ, ਤੇ ਉਹਦਾ ਜਿਹੜਾ ਐਕਸ਼ਨ ਰਿਐਕਸ਼ਨ ਕੱਲ੍ਹ ਹੀ ਹੋ ਗਿਆ ਸੀ।
ਹੂੰ।
ਉਹਦਾ ਉੱਥੇ ਜਿਹੜੀ ਉਹ ਉੱਥੋਂ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਤੇ ਜਿਹੜੇ ਉਹ ਉਦੋਂ ਦੇ ਮੁਖੀ ਸੀ ਜਾਂ ਉੱਥੋਂ ਦੀ ਸੰਗਤ ਸੀ, ਉਹਨਾਂ ਨੂੰ ਇਹ ਲੱਗਿਆ ਵੀ ਦੇਖੋ ਸਾਡੇ ਤੇ ਇਹ ਇੱਕ ਤਰ੍ਹਾਂ ਦਾ ਇਲਜ਼ਾਮ ਲੱਗ ਗਿਆ ਕਿ ਅਸੀਂ ਇਹ ਸਰੂਪ ਜਿਹੜੇ ਉਹੀ ਬਿਨਾਂ ਰਿਕਾਰਡ ਤੋਂ, ਬਿਨਾਂ ਉਸ ਤੋਂ ਰੱਖੇ ਹੋਏ ਆ, ਗੈ ਜਿਵੇਂ ਗੈਰ ਕਾਨੂੰਨੀ ਢੰਗ ਨਾਲ ਰੱਖੇ ਹੁੰਦੇ ਜਾਂ ਚੋਰੀ ਹੋਏ ਆ ਜਾਂ ਲਾਪਤਾ ਸਰੂਪਾਂ ਦੇ ਵਿੱਚ ਇੱਕ ਹੈ।
ਹੂੰ
ਉਹ ਇਸ ਗੱਲ 'ਤੇ ਬਹੁਤ ਮਤਲਬ ਉਹਨਾਂ ਦੇ ਠੇਸ ਲੱਗੀ ਉਹਨਾਂ ਨੂੰ, ਉਹਨਾਂ ਨੇ ਬਹੁਤ ਇਸ ਗੱਲ 'ਤੇ ਗੁੱਸਾ ਮਨਾਇਆ। ਪਹਿਲਾਂ ਤਾਂ ਉਹਨਾਂ ਨੇ ਐਮ ਐਲ ਏ ਜਿਹੜਾ ਉੱਥੋਂ ਦਾ ਸੁੱਖੀ, ਸੁਖਵਿੰਦਰ ਸੁੱਖੀ, ਜਿਹੜਾ ਕਿ ਅਕਾਲੀ ਦਲ ਦੇ ਐਮ ਐਲ ਏ ਹੈ, ਅਤੇ ਉਹ ਆਪਣਾ ਹੁਣ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਪਹਿਲਾਂ ਤਾਂ ਉਹਦੇ 'ਤੇ ਵੀ ਗੁੱਸਾ ਕੱਢਿਆ ਉਹਨਾਂ ਨੇ, ਉਹਨੂੰ ਔਖ ਲੋਕਾਂ ਨੇ।
ਜੀ।
ਫਿਰ ਉਹਨੂੰ ਰਾਤ ਨੂੰ ਜਾਣਾ ਪਿਆ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਨੂੰ ਕਲੈਰੀਫਿਕੇਸ਼ਨ, ਨਹੀਂ ਇੱਥੇ ਤਾਂ ਮਾਨ ਸਤਿਕਾਰ ਪੂਰਾ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਉਹਨਾਂ ਨੇ ਵੀ ਆਪਣਾ ਸਪਸ਼ਟੀਕਰਨ ਦਿੱਤਾ।
ਹੂੰ
ਅੱਜ ਜਿਹੜੀ ਪ੍ਰੈਸ ਕਾਨਫਰੰਸ ਤਾਂ ਉਹ ਬਹੁਤ ਉਹਨਾਂ ਦੇ ਦੁਖੀ ਮਨ ਨਾਲ, ਜਿਵੇਂ ਐਂ ਲੱਗਦਾ ਸੀ ਬਹੁਤ ਦੁਖੀ ਮਨ ਨਾਲ ਕੀਤੀ ਉਹਨਾਂ ਨੇ ਕਿ ਉਹਨਾਂ ਨੇ ਇੰਨੀ ਕੱਲੀ ਕੱਲੀ ਵਿਆਖਿਆ ਕੀਤੀ ਵੀ ਉਹ ਸਰੂਪ ਕਦੋਂ ਦੇ ਨੇ, ਉਹ ਬਹੁਤ ਪੁਰਾਣੇ ਸਰੂਪ ਨੇ ਅਤੇ ਕਦੋਂ ਕਦੋਂ ਦੇ ਹੈਗੇ ਨੇ।
ਡਿਟੇਲ ਦਿੱਤੀ ਹੈ ਗੱਲ ਦੀ।
ਉੱਨੀ ਸੌ ਉਹ ਅਸੀਂ ਪੂਰੀ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਪਾ ਦਿੱਤੀ ਹੈ ਆਪਣੇ ਇਸ 'ਤੇ, Facebook 'ਤੇ ਅਸੀਂ ਪਾਈ ਹੋਈ ਹੈ, ਚੈਨਲਾਂ 'ਚ ਵੀ ਹੁਣ ਤਾਂ ਸਾਰੇ ਆ ਗਏ ਆ।
ਜੀ।
ਅਤੇ ਉਹਨਾਂ ਨੇ ਪੂਰਾ ਉਹਦਾ ਹਿਸਾਬ ਕਿਤਾਬ, ਵੇਰਵਾ, ਪੂਰਾ ਰਿਕਾਰਡ ਸਾਡੇ ਕੋਲ ਹੈਗਾ। ਅਤੇ ਇਸ ਗੱਲ 'ਤੇ ਉਹਨਾਂ ਨੂੰ ਇਹ ਕਿਹਾ ਕਿ ਸਾਨੀ ਇੱਕ ਤਰ੍ਹਾਂ ਨਾਲ ਸਾਡੇ 'ਤੇ ਜਿਹੜੀ ਝੂਠਾ ਬਿਆਨ ਦਿੱਤਾ, ਝੂਠੀ ਇਲਜ਼ਾਮਬਾਜ਼ੀ ਹੋਈ। ਅਤੇ ਉਹਨਾਂ ਨੇ ਇਹ ਵੀ ਸਵਾਲ ਕੀਤਾ ਕਿ ਕੀ ਵੀ ਭਗਵੰਤ ਮਾਨ ਹੋਰੀ ਖੁਦ ਤਾਂ ਆਏ ਨਹੀਂ ਕਿੱਥੇ ਇੱਥੇ, ਵੀ ਕੀ ਜਿਹੜੀ ਐਸ I T ਹੈ ਉਹਨੇ ਮਿਸਲੀਡ ਕੀਤਾ ਸੀ ਐਮ ਨੂੰ, ਉਹਨੇ ਗਲਤ ਰਿਪੋਰਟ ਦਿੱਤੀ ਜਾਂ ਉਹਨਾਂ ਨੇ ਆਪਣੇ ਕੋਲ ਬੋਲੇ, ਉਹ ਕਿਉਂ ਬੋਲੇ ਇਹ ਤਾਂ ਹੁਣ ਉਹੀ ਸਪਸ਼ਟ ਕਰਨਗੇ। ਅਤੇ ਪਰ ਇਹ ਸਾਰਾ ਝੂਠ ਸੀ।
ਹੂੰ
ਉਹਨਾਂ ਨੇ ਇਹ ਸਾਬਤ ਕਰਤਾ ਕਿ ਇਹ ਝੂਠਾ ਸੀਗਾ ਬਿਆਨ ਜੋ ਕਿਸੇ ਨੇ ਵੀ ਜਿਹਨੇ ਵੀ ਦਿੱਤਾ, ਸੀ ਐਮ ਨੇ ਤਾਂ ਜੇ ਉਹ ਉਹਨਾਂ ਨੇ ਮਿਸਗਾਈਡ ਕੀਤਾ, ਐਸ I T ਨੇ, ਤਾਂ ਉਹ ਵੀ ਗਲਤ ਸੀ। ਅਤੇ ਨਾਲ ਹੀ ਉਹਨਾਂ ਨੇ ਫਿਰ ਇਹ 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 ਵੀ ਕਿਹਾ, ਮਤਲਬ ਬਹੁਤ ਅਖੀਰ 'ਤੇ ਬੜਾ ਭਾਵੁਕ ਹੋ ਕੇ ਜਿਵੇਂ ਕਿਹਾ ਕਿ ਸੀ ਐਮ ਮਾਨ ਤਾਂ ਖੁਦ ਆਏ ਨਹੀਂ ਕਦੇ, ਪਰ ਜਿਹੜੇ ਮਾਲਵਿੰਦਰ ਕੰਗ ਅਤੇ ਸੁੱਖੀ ਅਤੇ ਹੋਰ ਆ ਦੁਆਬੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਅਕਸਰ ਇੱਥੇ ਆਉਂਦੇ ਨੇ, ਮੱਥਾ ਟੇਕਦੇ ਨੇ, ਧਾਰਮਿਕ ਸਥਾਨ ਹੈ, ਬੜੀ ਆਸਥਾ ਵਾਲਾ ਸਥਾਨ ਹੈ।
ਹੂੰ
ਤੇ ਉਹ ਆਪਣਾ ਜ਼ਰੂਰ ਬੋਲਣ ਵੀ ਉਹ ਕੀ ਸਮਝਦੇ ਹੈ। ਤੇ ਉਹਨਾਂ ਨੂੰ ਤਾਂ ਬਹੁਤ ਤਿੱਖਾ ਸਵਾਲ ਉਹਨੇ ਕੀਤਾ ਕਿ ਉਹ ਇਹ ਫੈਸਲਾ ਕਰਨ ਜਿਹੜੇ ਦੁਆਬੇ ਦੇ ਲੀਡਰ ਨੇ ਵੀ ਤੁਸੀਂ ਭਗਵੰਤ ਮਾਨ ਨਾਲ ਹੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਹੋ। ਮਤਲਬ ਇੰਨਾ ਉਹਨਾਂ ਦੇ ਭਾਵੁਕ ਉਹ ਔਖਾ ਹੋ ਕੇ ਉਹ ਬੋਲੇ ਨੇ।
ਹੂੰ
ਤੇ ਉੱਥੋਂ ਦੀ ਉਹਨਾਂ ਨੇ ਕਿਹਾ ਕਿ ਬਿਲਕੁਲ ਸਾਰਾ ਇੱਥੇ ਕੋਈ ਕਿਸੇ ਕਿਸਮ ਦੀ ਕੋਈ ਅਵਗਿਆ ਕੋਈ ਨਹੀਂ, ਬੜੇ ਉਹਨਾਂ ਨੇ ਰੱਖਿਆ। ਫਿਰ ਉਹਨਾਂ ਨੇ ਪੂਰਾ ਗਿਣ ਦਿੱਤਾ, ਹਿਸਾਬ ਕਿਤਾਬ ਦਿੱਤਾ ਵੀ ਕਦੋਂ ਕਦੋਂ ਦੇ ਸਰੂਪ ਨੇ, ਪੁਰਾਣੇ ਸਰੂਪ ਨੇ ਉਹ, ਔਰ ਪੂਰੇ ਰਿਕਾਰਡ ਨੇ। ਔਰ ਉਹਨਾਂ ਨੇ ਕਿਹਾ ਸ਼੍ਰੋਮਣੀ ਕਮੇਟੀ ਕੋਲ ਵੀ ਇਹਦਾ ਰਿਕਾਰਡ ਹੈਗਾ, ਇਹ ਨਹੀਂ ਕਿ ਸਾਡੇ ਕੋਲ ਹੈਗਾ, ਸ਼੍ਰੋਮਣੀ ਕਮੇਟੀ ਕੋਲ ਰਿਕਾਰਡ ਹੈ।
ਜੀ।
ਤੇ ਕੋਈ ਇਹੋ ਜਿਹਾ ਨਹੀਂ ਜਿਹੜਾ ਨਾ ਰਿਕਾਰਡ ਵਾਲਾ ਨਾ ਹੋਵੇ, ਕਿੱਥੋਂ ਕਦੋਂ ਕਦੋਂ ਆਏ ਇਹ ਵੀ ਉਹਨਾਂ ਨੇ ਦੱਸਿਆ ਪੂਰਾ।
ਹੂੰ
ਸੋ ਉਹ ਜਿਹੜੀ ਜਿਹੜੀ ਕੱਲ੍ਹ ਵਾਲੀ ਗੱਲ ਸੀ ਉਹ ਤਾਂ ਉਹਨਾਂ ਨੇ ਇੱਕ ਐਲੀਗੇਸ਼ਨ ਇਹ ਵੀ ਲਾਇਆ ਕਿ ਕਿਉਂਕਿ ਅੱਜ ਜਦ ਉਹਨਾਂ ਦੀ ਪੇਸ਼ੀ ਸੀ ਤੇ ਉੱਥੇ ਹਾਂਜੀ ਉਸ ਪੇਸ਼ੀ ਨੂੰ ਓਵਰਸ਼ੈਡੋ ਕਰਨ ਵਾਸਤੇ ਇਹ ਦਿੱਤਾ ਗਿਆ ਬਿਆਨ, ਇਹ ਮਸਲਾ ਖੜ੍ਹਾ ਕੀਤਾ ਗਿਆ ਕੱਲ੍ਹ ਵਾਲਾ, ਇਹ ਵੀ ਉਹਨਾਂ ਨੇ ਐਲੀਗੇਸ਼ਨ ਲਾਇਆ ਇੱਕ ਤਰ੍ਹਾਂ ਦਾ।
ਹੂੰ
ਸੋ ਸੋ ਉਸ ਮਾਮਲੇ 'ਚ ਤਾਂ ਹੁਣ ਦੇਖੋ ਇਹਦੇ 'ਚੋਂ ਕੀ ਸਿੱਟਾ ਕੀ ਨਿਕਲਦਾ ਵੀ ਐਸ I T ਨੂੰ ਕੌਂਸ਼ੀਅਸ ਹੋਣਾ ਚਾਹੀਦਾ ਵੀ ਜੇ ਬਹੁਤ ਸੰਵੇਦਨਸ਼ੀਲ ਮਾਮਲਾ ਹੈ ਤੇ ਉਹਦੇ ਬਾਰੇ ਐਵੇਂ ਨਹੀਂ ਬਿਆਨ ਦੇਣਾ ਚਾਹੀਦੇ ਵੀ ਕੋਈ ਇੰਨੇ ਇੱਥੋਂ ਮਿਲ ਗਏ ਜਾਂ ਇੱਥੋਂ ਮਿਲ ਗਏ, ਪੂਰੀ ਤਰ੍ਹਾਂ ਚੰਗੀ ਤਰ੍ਹਾਂ ਫਿਰ ਕ੍ਰਾਸ ਕੁਐਸਚਨ ਪਰ ਐਸ ਜੀ ਪੀ ਸੀ ਕੋਲ ਕਰ ਲਓ, ਪ੍ਰਬੰਧਕੀ ਕਮੇਟੀ ਕੋਲ ਕਰ ਲਓ, ਫਿਰ ਤੁਸੀਂ ਕੋਈ ਬੋਲੋ ਰਿਪੋਰਟ ਦੇ।
ਜੀ, ਨਹੀਂ ਬਲਜੀਤ ਜੀ, ਇਹਦੇ 'ਚ ਇੱਕ ਇਹ ਵੀ ਚੀਜ਼ ਹੋ ਜਾਂਦੀ, ਜਦੋਂ ਤੱਕ ਸਾਰੀ ਜਾਂਚ ਪੂਰੀ ਨਹੀਂ ਹੋ ਜਾਂਦੀ ਉਦੋਂ ਤੱਕ ਬੋਲਣਾ ਹੀ ਨਹੀਂ ਚਾਹੀਦਾ।
ਹੂੰ ਹਾਂ, ਉਹ ਉਦੋਂ ਤੱਕ ਵੈਸੇ ਨਹੀਂ ਬੋਲਣਾ ਚਾਹੀਦਾ ਸੀ ਕਿਤੇ। ਸੋ ਪਾਰਸ਼ਲੀ ਸੋ ਮੇਰਾ ਖਿਆਲ ਹੈ ਕਿ ਅੱਗੇ ਨੂੰ ਇਹ ਗੱਲ ਖਿਆਲ ਰੱਖਣਗੇ। ਹੁਣ ਉਹ ਉਹਨਾਂ ਦੀ ਇੱਕ ਤਰ੍ਹਾਂ ਨਾਲ ਉਹ ਉਹਨਾਂ ਦੀ ਜਿਹੜੀ ਇੱਕ ਸਟੇਟਮੈਂਟ ਸੀ ਜਾਂ ਦਾਅਵਾ ਸੀ ਉਹ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਉਹਨਾਂ ਨੇ, ਕਾਊਂਟਰ ਹੋ ਗਿਆ ਉਹਨੂੰ ਉਸ ਤਰ੍ਹਾਂ। ਸੋ ਇਸ ਇਸ ਕਰਕੇ ਅੱਗੇ ਨੂੰ ਉਹ ਕੁਦਰਤੀ ਤੌਰ 'ਤੇ ਉਹਨਾਂ ਨੂੰ ਸੈਂਸ ਖਿਆਲ ਰੱਖਣਾ ਚਾਹੀਦਾ ਇਸ ਗੱਲ ਦਾ, ਕੌਂਸ਼ੀਅਸ ਹੋਣਾ ਚਾਹੀਦਾ ਕਿ ਇੱਦਾਂ ਦੀ ਸਟੇਟਮੈਂਟ ਇਸ ਤਰ੍ਹਾਂ ਨਾ ਦਿੱਤੀ ਜਾਵੇ।
ਜੀ।
ਜੀ।
ਹੂੰ ਬਿਲਕੁਲ। ਬਲਜੀਤ ਜੀ, ਅੱਗੇ ਗੱਲ ਆਤਸ਼ੀ ਉਹਨਾਂ ਦੀ ਕਰਦੇ ਹਾਂ। ਕਿਤੇ ਨਾ ਕਿਤੇ ਇਸ ਮਾਮਲੇ ਨੇ ਉਹਨਾਂ ਦੇ ਮਾਮਲੇ ਨੂੰ ਠੰਡਾ ਤਾਂ ਜ਼ਰੂਰ ਪਾ ਦਿੱਤਾ, ਪਰ ਉਹ ਸਿਆਸਤ ਦੇ ਵਿੱਚ ਉਸੇ ਤਰ੍ਹਾਂ ਉਸ ਮਾਮਲੇ ਨੇ ਬਣੇ ਰਹਿਣਾ, ਕਿਉਂਕਿ ਕੋਰਟ ਵੱਲੋਂ ਹੁਣ ਉਸ ਵੀਡੀਓ ਨੂੰ ਸੋਸ਼ਲ ਮੀਡੀਆ ਤੋਂ ਹਟਾਉਣ ਦੇ ਹੁਕਮ ਦਿੱਤੇ ਗਏ ਹੈ, ਕਿਉਂਕਿ ਇਹ ਸਭ ਤੋਂ ਪਹਿਲਾਂ ਕਪਿਲ ਮਿਸ਼ਰਾ ਹੁਣਾਂ ਦੇ Twitter ਤੋਂ ਇਹ ਵੀਡੀਓ ਹੈ ਜਿਹੜਾ ਜਾਰੀ ਕੀਤਾ ਗਿਆ ਸੀ।
ਹੂੰ ਹੂੰ ਹੂੰ
ਸੋ ਕਿਉਂਕਿ ਉਹ ਕਹਿੰਦੇ ਕਿ ਇਹ ਵੀਡੀਓ ਠੀਕ ਨਹੀਂ ਹੈ, ਇਹ ਗਲਤ ਹੈ ਜਾਂਚ ਦੇ ਵਿੱਚ ਜੋ ਸਾਹਮਣੇ ਆਇਆ। ਹੁਣ ਇਸ ਦੇ ਉੱਪਰ ਵੀ ਕਈ ਤਰ੍ਹਾਂ ਦੀ ਅੱਗੇ ਚੀਜ਼ਾਂ ਨੇ ਉਹ ਖੜੀਆਂ ਹੋਣਗੀਆਂ, ਇਸ ਨੂੰ ਕਿਵੇਂ ਦੇਖਦੇ ਹੋ?
ਉਹ ਹਾਂ, ਇਹਨੇ ਇਸ ਅੱਜ ਦੇ ਜਿਹੜੇ ਨਾ ਜਲੰਧਰ ਦੀ ਕੋਰਟ ਨੇ ਆਰਡਰ ਕਰਤਾ ਕਿ ਵੀਡੀਓ ਹਟਾ ਦਿਓ, ਇਸੇ 'ਤੇ ਹੀ ਆਧਾਰਿਤ ਐਫ ਆਈ ਆਰ ਕੀਤੀ ਸੀ ਕਿ ਫੋਰੈਂਸਿਕ ਜਾਂਚ ਜਿਹੜੀ ਹੈ ਉਹ ਤੋਂ ਸਾਬਤ ਹੋ ਗਿਆ ਕਿ ਜਾਲੀ ਹੈ, ਉਹ ਫੇਕ ਹੈ। ਤੋ ਇਸ ਕਰਕੇ ਕੋਰਟ ਤੋਂ ਉਹਨਾਂ ਨੇ ਕੋਰਟ 'ਚ ਗਏ, ਕੋਰਟ ਨੇ ਆਰਡਰ ਕਰਤਾ ਵੀ ਉਹਨੂੰ ਹਟਾ ਦਿਓ। ਪਰ ਹੁਣ ਜਿਹੜੀ ਦਿੱਲੀ ਵਿਧਾਨ ਸਭਾ ਨੇ ਵੀਡੀਓ ਫੋਰੈਂਸਿਕ ਲੈਬ 'ਚ ਭੇਜੀ ਹੈ ਉਹਦਾ ਕੀ ਰਿਜ਼ਲਟ ਆਉਂਦਾ, ਫਿਰ ਉਹਦੇ 'ਤੇ ਉਹ ਵਿਧਾਨ ਸਭਾ ਕਿਵੇਂ ਮੂਵ ਕਰਦੀ ਹੈ, ਤੇ ਵਿਧਾਨ ਸਭਾ ਕੀ ਫੈਸਲਾ ਲੈਂਦੀ ਹੈ?
ਹੂੰ
ਪੰਦਰਾਂ ਜਨਵਰੀ ਤੱਕ ਜਵਾਬ ਮੰਗਿਆ ਸੀਗਾ ਇਹਨਾਂ ਕੋਲੋਂ, ਡੀਜੀਪੀ ਕੋਲੋਂ ਤੇ ਸੀਪੀ ਕੋਲੋਂ। ਹੁਣ ਇਹ ਕੀ ਜਵਾਬ ਦਿੰਦੇ ਨੇ? ਅੱਜ ਪੰਦਰਾਂ ਜਨਵਰੀ ਸੀ, ਅੱਜ ਇਹਨਾਂ ਦਾ ਕੀ ਜਵਾਬ ਦਿੰਦਾ ਹੈ? ਜਦ ਜਵਾਬ ਇਹ ਕੋਰਟ ਆਰਡਰ ਭੇਜ ਦੇਣਗੇ, ਇਹ ਵੀ ਹੋ ਸਕਦਾ ਵੀ ਕੋਰਟ ਆਰਡਰ ਲਾ ਦੇਣਗੇ ਇਸ ਵੀ ਸਾਡਾ ਤਾਂ ਸਾਡਾ ਜਸਟੀਫਾਈ ਹੈ ਜਾਂ ਜੋ ਵੀ ਹੈ, ਉਹਨਾਂ ਦਾ ਜਵਾਬ ਦੇ ਉਹਦੀ ਜਵਾਬ ਕੀ ਜਾਂਦਾ ਉਹ 'ਤੇ ਨਿਰਭਰ ਕਰਦਾ।
ਹੂੰ
ਫਿਰ ਵਿਧਾਨ ਸਭਾ ਦਿੱਲੀ ਦੇ ਸਪੀਕਰ ਦੇ ਸੈਕਟਰੀ ਜਿਹੜਾ ਉਹ ਕੀ ਫੈਸਲਾ ਲੈਂਦਾ ਤੇ ਫੋਰੈਂਸਿਕ ਜਿਹੜੀ ਉਹਨਾਂ ਨੇ ਫੋਰੈਂਸਿਕ ਲੈਬ 'ਚ ਭੇਜੀ ਉਹਦਾ ਕੀ ਰਿਪੋਰਟ ਆਉਂਦੀ ਹੈ।
ਹੂੰ
ਸੋ ਇਹ ਸਾਰੇ ਦਾ ਅਜੇ ਜਵਾਬ ਮਤਲਬ ਸਿੱਧਾ ਨਹੀਂ ਹੈਗਾ ਕੋਈ, ਇਸ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਇਹਦਾ ਕੀ ਬਣਦਾ। ਮਤਲਬ ਇਹ ਖਤਮ ਨਹੀਂ ਹੋਇਆ, ਕੋਰਟ ਦੇ ਆਰਡਰ ਨਾਲ ਮਸਲਾ ਖਤਮ ਨਹੀਂ ਹੋਇਆ। ਹੂੰ
ਕੰਗਣਾ ਰਣੌਤ ਹੁਣੀ ਵੀ ਕਸੂਤੇ ਜੇ ਫਸੇ ਹੋਏ ਨੇ, ਅੱਜ ਵੀ ਉਹ ਕੋਰਟ ਦੇ ਵਿੱਚ ਪੇਸ਼
ਪੰਜਾਬੀ ਜਿਹੜੇ ਆ ਨਾ, ਉਹ ਕੰਗਣਾ ਰਣੌਤ ਨਾਲ ਪੰਜਾਬੀ ਦਾ ਰਿਸ਼ਤਾ ਬੜਾ ਹੀ ਕਮਾਲ ਦਾ।
ਗੂੜਾ ਹੋ ਚੱਲਿਆ ਹੁਣ ਜੀ। ਹੁਣ ਜਿਹੜਾ ਕਿਉਂਕਿ ਅੱਜ ਵੀ ਕੋਰਟ 'ਚ ਪੇਸ਼ ਨਹੀਂ ਹੋਏ, ਰੀਜ਼ਨ ਉਹ ਸਿੱਧਾ ਦੇ ਰਹੇ ਨੇ ਕਿ ਮੈਨੂੰ ਸੇਫਟੀ ਦਾ ਖਤਰਾ ਹੈ, ਪਰ ਹੁਣ ਉਹਨਾਂ ਦੀ ਗੱਲ ਪਾਸਪੋਰਟ ਤੇ ਵੀ ਆ ਗਈ ਹੈ ਕਿ ਜ਼ਬਤ ਹੋਵੇ।
ਹੂੰ
ਪਰ ਪਾਸਪੋਰਟ ਦਾ ਇਹ ਵੀ ਹੈ ਕਿ ਉਹਨਾਂ ਨੇ ਡੋਮੈਸਟਿਕ ਫਲਾਈਟਸ ਵੀ ਬਹੁਤ ਸਾਰੀਆਂ ਲੈਣੀਆਂ ਹੁੰਦੀਆਂ ਨੇ, ਆਉਣਾ ਜਾਣਾ ਵੀ ਹੁੰਦਾ ਹੈਗਾ। ਇੱਕ ਚਲੋ ਉਹ ਪਹਿਲਾਂ ਆਪਣੇ ਬਾਲੀਵੁੱਡ ਪੇਸ਼ੇ ਤੋਂ ਤਾਂ ਹੈ ਹੀ, ਨਾਲ ਨਾਲ ਉਹ ਇੱਕ ਸਿਆਸਤਦਾਨ ਵੀ ਨੇ। ਕਿਵੇਂ ਦੇਖਦੇ ਹੋ, ਇਹ ਪੋਸੀਬਲ ਹੈ ਕਿ ਉਹਨਾਂ ਦਾ ਪਾਸਪੋਰਟ ਜ਼ਬਤ ਕੀਤਾ ਜਾ ਸਕਦਾ ਹੈ, ਇਹ ਮੰਗ ਜਿਹੜੀ ਕੀਤੀ ਗਈ ਹੈ?
ਪਤਾ ਨਹੀਂ, ਇਹ ਤਾਂ ਹੁਣ ਉਹਨਾਂ ਨੇ ਤਾਂ ਹੈਗਾ ਵੀ ਸ਼ੂਟਿੰਗ ਦੇ ਬਹਾਨੇ ਉਹ ਬਾਹਰ ਜਾ ਸਕਦੀ, ਭੱਜ ਸਕਦੇ ਹੈ, ਪਰ ਇਹ ਮਤਲਬ ਮੈਂ ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਇਸ ਗੱਲ ਪਿੱਛੇ ਕੋਈ ਐਮ ਪੀ ਹੈ, ਇਲੈਕਟਡ ਐਮ ਪੀ ਆ ਉਹ, ਇਹਦਾ ਉਹਦਾ ਕੈਰੀਅਰ ਹੈ, ਸਟੇਚਰ ਹੈ, ਮਤਲਬ ਸੰਭਾਵਨਾ ਤਾਂ ਨਹੀਂ ਕੋਈ ਲੱਗਦੀ ਵੀ ਇਸ ਤਰ੍ਹਾਂ ਦੀ ਹੈ। ਤੇ ਬਾਕੀ ਕੋਰਟ ਨੇ ਫੈਸਲਾ ਕਰਨਾ, ਕੋਰਟ ਨੇ ਰਿਜ਼ਰਵ ਕਰ ਲਈ ਸੀ ਜੱਜਮੈਂਟ ਤੇ ਅਦਾਲਤ ਫੈਸਲਾ ਦੇਗੀ ਵੀ ਪਾਸਪੋਰਟ ਜ਼ਬਤ ਕਰਨਾ ਜਾਂ ਨਹੀਂ ਕਰਨਾ, ਜੋ ਹੋਇਆ ਉਹਦਾ ਫੈਸਲਾ ਲਾਗੂ ਹੋਏਗਾ ਕੋਰਟ ਦਾ।
ਹੂੰ ਜੀ, ਪਰ ਉਹ ਪਹੁੰਚ ਨਹੀਂ ਰਹੇ ਕੋਰਟ 'ਚ, ਇਹ ਗੱਲ ਹੈ।
ਉਹ ਉਹ ਇਹਨਾਂ ਦਾ ਮਤਲਬ ਇਹ ਹੀ ਕਹਿਣਾ ਹੈਗਾ ਉਹਨਾਂ ਦਾ ਕਿ ਮੈਨੂੰ ਖਤਰਾ ਕਿ ਪੰਜਾਬ 'ਚ ਵੀ ਏਅਰਪੋਰਟ 'ਤੇ ਵੀ ਅਟੈਕ ਹੋ ਗਿਆ ਜੀ, ਪਹਿਲਾਂ ਵੀ ਹੋਇਆ ਇੱਕ ਵਾਰੀ, ਵੀ ਮੈਨੂੰ ਖਤਰਾ ਹੈ, ਇਸ ਕਰਕੇ ਉਹ ਪੇਸ਼ੀ ਤੋਂ ਛੋਟ ਜਿਹੜੀ ਹੈ ਨਾ ਉਹ ਮੰਗ ਰਹੀ ਹੈ ਤੇ ਉਹ ਮਿਲੀ ਤਾਂ ਨਹੀਂ ਹੈਗੀ।
ਹੂੰ
ਚਲੋ ਦੇਖੋ।
ਜੀ ਬਲਜੀਤ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਨਾਲ ਜੁੜੇ, ਗੱਲਬਾਤ ਦੇ ਵਿੱਚ ਸਾਂਝ ਪਾਈ।
ਸ਼ੁਕਰੀਆ ਜੀ।
ਜੀ। ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਅੱਜ ਦਾ ਮਾਹੌਲ ਰਿਹਾ, ਸੁਖਾਵਾਂ ਮਾਹੌਲ ਰਿਹਾ, ਪਰ ਇਹ ਅੱਗੇ ਕਿਸ ਤਰ੍ਹਾਂ ਵਧੇਗਾ, ਕਿਉਂਕਿ ਹੁਣ ਪੰਜ ਸਿੰਘ ਸਾਹਿਬਾਨ ਇਸ ਬਾਰੇ ਚਰਚਾ ਵੀ ਕਰਨਗੇ, ਇਸ ਤੇ ਕੋਈ ਫੈਸਲਾ ਲਿਆ ਜਾਂਦਾ ਹੈ ਜਾਂ ਫਿਰ ਜਿਹੜਾ ਸਿੱਟ ਵਾਲਾ ਮਾਮਲਾ ਹੈ ਉਹ ਅੱਗੇ ਕਿਸ ਪਾਸੇ ਨੂੰ ਜਾਂਦਾ ਹੈ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗਣੀਆਂ। ਤੁਸੀਂ ਸਾਡੇ ਨਾਲ ਜੁੜੇ, ਲਾਈਵ ਪ੍ਰੋਗਰਾਮ ਦੇ ਨਾਲ ਤੁਸੀਂ ਸਾਂਝ ਹੈ ਜਿਹੜੀ ਪਾਈ। ਮਾਫ ਕਰਨਾ, ਅੱਜ ਤੁਹਾਡੇ ਕਮੈਂਟ ਹੈ ਜਿਹੜੇ ਉਹ ਨਹੀਂ ਪੜ੍ਹ ਸਕੇ, ਪਰ ਤੁਸੀਂ ਇਸੇ ਤਰ੍ਹਾਂ ਆਪਣੀ ਸਾਂਝ ਪਾਉਂਦੇ ਰਹੋ। ਪ੍ਰੋਗਰਾਮ ਨੂੰ ਸਾਂਝਾ ਜਿਹੜਾ ਉਹ ਆਪਣੇ ਗਰੁੱਪਸ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਨਾਲ, ਪਰਿਵਾਰਾਂ ਨਾਲ ਸਾਂਝਾ ਜ਼ਰੂਰ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।